ਵੱਖ-ਵੱਖ ਕਿਸਾਨ ਯੂਨੀਅਨਾਂ ਤੋਂ ਆਏ ਅਹੁਦੇਦਾਰ ਤੇ ਕਿਸਾਨ ਵੀਰੋ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੀ ਤਿੰਨ ਤਰੀਕ ਨੂੰ ਭਗਵੰਤ ਮਾਨ ਨੇ ਆਪਣੇ ਨਾਲ ਕਰੀ ਹੈ, ਜਿਹਦੇ ਕਰਕੇ ਆਪਾਂ ਇਕੱਠ ਕਰਿਆ, ਉਹਦੇ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਮੰਗਾਂ ਮੇਰੇ ਕੋਲ ਇੱਥੇ ਮੌਜੂਦ ਨੇ। ਇਹਨਾਂ ਨੂੰ ਆਏਂ ਸੀਗਾ ਵੀ ਜਿਵੇਂ ਅੱਗੇ ਇਹਨਾਂ ਨੂੰ ਗੱਲਾਂ 'ਚ ਟਾਲ ਦਿੰਦੇ ਆ, ਉਵੇਂ ਹੀ ਟਾਲ ਦਾਂਗੇ, ਪਰ ਹੁਣ ਆਪਣੇ ਪੜ੍ਹੇ ਲਿਖੇ ਆਗੂ ਨੇ, ਜਿਨ੍ਹਾਂ ਨੇ ਇੱਕ ਇੱਕ ਪੁਆਇੰਟ ਸਿਰ ਇਹਨਾਂ ਨੂੰ ਹਰੇਕ ਗੱਲ ਦੱਸੀ ਹੈ, ਜਿਹਦੇ ਵਿੱਚ ਇੱਕ ਵੀ ਮੰਗ ਸੈਂਟਰ ਨਾਲ ਰਿਲੇਟਡ ਨਹੀਂ ਹੈਗੀ। ਜਿਹੜੀ ਭਗਵੰਤ ਮਾਨ ਕਹਿ ਕੇ ਭੱਜਿਆ ਵੀ ਸੈਂਟਰ ਨਾਲ ਰਿਲੇਟਡ ਮੰਗਾਂ ਨੇ, ਇੱਕ ਵੀ ਮੰਗ ਨਹੀਂ ਉਹਨਾਂ ਦੇ ਨਾਲ ਰਿਲੇਟਡ। ਸਾਰੀਆਂ ਮੰਗਾਂ ਇਹਦੇ ਵਿੱਚ ਪਹਿਲਾਂ ਜਿਹੜੀ ਸੈਂਟਰ ਨੂੰ ਮਤਾ ਭੇਜਣਾ, ਉਹਦੇ ਬਾਰੇ ਸੀਗਾ ਵੀ ਤੁਸੀਂ ਜਿਹੜਾ ਲਿਖ ਕੇ ਚਿੱਠੀ ਪਾਤੀ, ਉਹਦਾ ਅਸੀਂ ਸ਼ੁਕਰਗੁਜ਼ਾਰ ਹੈ ਵੀ ਤੁਸੀਂ ਇਹ ਕੰਮ ਕਰਿਆ, ਇਹਦਾ ਮਤਾ ਪਾ ਕੇ ਭੇਜੋ, ਵਿਧਾਨ ਸਭਾ 'ਚ ਪਾਸ ਕਰਕੇ ਭੇਜੋ। ਇਹ ਵਿਧਾਨ ਸਭਾ ਦਾ ਕਰਨ ਵਾਲਾ ਕੰਮ ਹੈ। ਫਿਰ ਪਾਣੀਆਂ ਤੇ ਨੀਤੀ ਪੰਜਾਬ ਸਰਕਾਰ ਦਾ ਕੰਮ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਪਾਣੀਆਂ ਬਾਰੇ। ਪਾਣੀਆਂ ਦੀ ਚਾਹੇ ਉਹ ਵੰਡ ਹੋਵੇ, ਚਾਹੇ ਪਾਣੀਆਂ ਨੂੰ ਗੰਧਲਾ ਹੋਣੋਂ ਬਚਾਉਣਾ ਹੋਵੇ, ਇਹ ਆਪਣੇ ਹੱਕ ਸੈਂਟਰ ਲਈ ਛੱਡੀ ਜਾਂਦੇ ਨੇ। ਫਿਰ ਜਿਹੜੇ
ਉਹ ਆਹ ਚੀਟੀ ਬੰਦ ਕਰਿਓ ਬਾਈ।
ਆ ਯਾਰ ਹੌਲੀ ਕਰ ਤੂੰ ਮਾੜਾ ਜਿਹਾ ਆਵਾਜ਼। ਫਿਰ ਜਿਹੜਾ ਕਰਜ਼ ਇਹਨਾਂ ਨੇ ਕਰਜ਼ਿਆਂ ਤੇ ਲੀਕ ਮਾਰਨ ਦੀ ਗੱਲ ਕਰੀ ਹੈ, ਆਪਣਾ ਜਿਹੜਾ ਉੱਨੀ ਸੌ ਸੱਤਰ ਦੇ ਵਿੱਚ ਜਿੰਨੀ ਕਣਕ ਦੇ ਕੇ ਸੋਨਾ ਹੁੰਦਾ ਸੀ, ਉਹਦੇ ਮੁਤਾਬਕ ਹੁਣ ਦੇ ਰੇਸ਼ੋ ਮੁਤਾਬਕ ਉਹ ਨਹੀਂ ਹੈਗਾ ਇਹ, ਕਿਉਂਕਿ ਆਪਾਂ ਨੂੰ ਰੇਟ ਸਹੀ ਨਹੀਂ ਮਿਲਦੇ ਸੀ। ਇਸ ਕਰਕੇ ਜ਼ਿਮੀਂਦਾਰ ਕਰਜ਼ੇ ਦੇ ਬੋਝ ਥੱਲੇ ਆਇਆ, ਨਾ ਕਿ ਆਪਣੇ ਭੋਗ ਤੇ ਜਿਹੜੀਆਂ ਗੱਡੀਆਂ ਤੇ ਕੋਠੀਆਂ ਦੀ ਗੱਲ ਕਰਦੇ ਨੇ, ਉਹ ਵੱਡੇ ਜ਼ਿਮੀਂਦਾਰ ਪਾਉਂਦੇ ਨੇ। ਛੋਟੇ ਜ਼ਿਮੀਂਦਾਰ ਇਸ ਮਜਬੂਰੀ ਕਰਕੇ ਕਰਜ਼ੇ 'ਚ ਫਸੇ ਨੇ, ਜਿਹਦੇ ਕਰਕੇ ਕਰਜ਼ੇ ਤੇ ਮਾਫੀ ਦੀ ਵੀ ਗੱਲ ਆਪਣੇ ਮੋਢੀਆਂ ਨੇ ਕਰੀ। ਫਿਰ ਜਿਹੜੀ ਐਤਕੀ ਜੀਰੀ ਦੀ ਖਰੀਦਦਾਰੀ ਤੇ ਤਕਲੀਫ ਆਈ ਹੈ, ਵੀ ਉਹ ਤਕਲੀਫ ਨਾ ਆਵੇ, ਕਣਕ ਦੀ ਤੇ ਜੀਰੀ ਦੀ ਖਰੀਦਦਾਰੀ ਮੰਡੀਆਂ 'ਚ ਪ੍ਰੋਪਰ ਕਰੀ ਜਾਵੇ। ਫਿਰ ਪੋਲਿਊਸ਼ਨ ਦੀ ਜਿਹੜੀ ਵਾਤਾਵਰਨ ਨੂੰ ਪੋਲਿਊਟ ਕਰਨ ਵਾਲੀਆਂ ਜਿਹੜੀਆਂ ਫਸਲਾਂ ਨੇ, ਉਹਨਾਂ ਦੇ ਉੱਤੇ ਜਿਹੜੀ ਉਹਨਾਂ ਨੂੰ ਬੰਦ ਕਰਨ ਤੇ ਨੀਤੀ ਘੱਟ ਬਣਾਈ ਜਾਵੇ, ਜਿਹੜੀਆਂ ਫਸਲਾਂ ਪੋਲਿਊਸ਼ਨ ਨਹੀਂ ਕਰਦੀਆਂ ਉਹਨਾਂ ਦੀ ਨੀਤੀ ਬਣਾਈ ਜਾਵੇ, ਤਾਂ ਜੋ ਜਿਹੜੀ ਧਰਤੀ ਬਚੇ ਤੇ ਹਵਾ ਪਾਣੀ ਬਚੇ।
ਤੇ ਸੁਸਾਇਟੀਆਂ ਤੇ ਜਿੱਥੋਂ ਆ ਕੇ ਗੱਲ ਵਿਗੜੀ, ਉਹਨਾਂ ਨੇ ਆਪਣਾ ਇੱਕ ਕਟੜਾ ਦਿੱਤਾ ਜਿਹਦੇ ਵਿੱਚ ਰਾਜੇਵਾਲ ਸਾਹਿਬ ਨੇ ਉਹਨਾਂ ਨੂੰ ਸੁਸਾਇਟੀਆਂ ਤੇ ਕੋਆਪਰੇਟਿਵ ਦਾਇਰੇ ਜਿਵੇਂ ਮਾਰਕਫੈਡ ਹੈ, ਵੇਰਕਾ ਹੈ, ਇਹਨਾਂ ਦੇ ਆਗੂ ਹੈਗੇ, ਇਹ ਜ਼ਿਮੀਂਦਾਰਾਂ ਲਈ ਬਣਾਏ ਗਏ ਦਾਇਰੇ ਨੇ, ਪਰ ਇਹਨਾਂ ਨੂੰ ਖਾਣ ਤੇ ਲੱਗੇ ਪਏ ਨੇ। ਉਹਨਾਂ ਦੇ ਨਾਮ ਦਿੱਤੇ। ਜਦ ਇਹ ਨਾਮ ਦਿੱਤੇ, ਉਹ ਕਹਿੰਦੇ ਤੁਸੀਂ ਗੱਲਾਂ ਮਾਰੀ ਜਾਂਦੇ ਹੋ, ਉਹਨਾਂ ਦੀ ਡਿਟੇਲ ਦਿਓ। ਜਦ ਆਪਣੇ ਆਗੂਆਂ ਨੇ ਉਹ ਡਿਟੇਲ ਅੱਗੇ ਰੱਖਤੀ, ਉਹ ਕੇਜਰੀਵਾਲ ਜੀ ਦਾ ਖਾਸ ਬੰਦਾ ਸੀ, ਜਿੱਥੋਂ ਅਸਲ ਭਗਵੰਤ ਮਾਨ ਨੂੰ ਅੱਗ ਲੱਗੀ ਹੈ, ਉਹ ਉਹਦੇ ਖਿਲਾਫ ਕੁਝ ਕਰ ਨਹੀਂ ਸਕਦਾ ਸੀ। ਕਹਿੰਦਾ ਇਹ ਗੱਲਾਂ ਛੱਡੋ, ਪਹਿਲਾਂ ਧਰਨਾ ਦੱਸੋ ਲਾਓਗੇ ਕਿ ਨਹੀਂ। ਉਹਦੇ ਤੇ ਹੀ ਜਿਹੜੀ ਉਹ ਹੈ ਵੀ ਦੇਖ ਕਿਵੇਂ ਮੁੱਤਰ ਮੁੱਤਰ ਦੇਖਦਾ, ਉਹ ਗੱਲ ਉਗਰਾਹਾਂ ਸਾਹਿਬ ਨੇ ਕਹਿਤੀ, ਜਿਹਦੇ ਤੇ ਹੋਰ ਭੜਕ ਗਿਆ ਵੀ ਹੁਣ ਸਾਡੀ ਮੁੱਤਰ ਮੁੱਤਰ ਵੀ ਖੋਹੋਗੇ। ਇਸ ਕਰਕੇ ਉਹਨਾਂ ਨੇ ਬਹਾਨਾ ਲਿਆ ਵੀ ਤਾਂ ਜੋ ਉਹਨਾਂ ਨੂੰ ਜਵਾਬ ਨਹੀਂ ਜਦ ਮਿਲੇ। ਇਹਦੇ ਵਿੱਚ ਗੰਨੇ ਦੀ ਜਿਹੜੀ ਪੇਮੈਂਟ ਆ, ਚੌਦਾਂ ਦਿਨ ਚ ਸੁਪਰੀਮ ਕੋਰਟ ਦਾ ਆਰਡਰ ਹੈ ਵੀ ਜ਼ਿਮੀਂਦਾਰ ਦੇ ਗੰਨੇ ਦੀ ਭਰਪਾਈ ਹੋਣੀ ਚਾਹੀਦੀ ਹੈ। ਚੌਦਾਂ ਦਿਨ ਦੇ ਵਿੱਚ ਇਹ ਭਰਪਾਈ ਨਹੀਂ ਕਰਦੇ, ਇਹਦਾ ਵਿਆਜ ਨਹੀਂ ਦਿੰਦੇ, ਉਹਦੀ ਗੱਲ ਹੈ। ਫੇਰ ਜਿੰਨੇ ਆਪਣੇ ਬੀਜ, ਡੀਏਪੀ, ਹਰੇਕ ਚੀਜ਼ ਦੇ ਵਿੱਚ ਕਾਲਾ ਬਾਜ਼ਾਰੀ ਤੇ ਚੋਰ ਬਾਜ਼ਾਰੀ ਹੋ ਰਹੀ ਹੈ। ਇੱਕ ਉਹਦੀ ਗੱਲ ਸੀਗੀ ਵੀ ਸਾਡੇ ਜਿੰਨੇ ਵੀ ਅਸੀਂ ਚੀਜ਼ਾਂ ਮਾਰਕੀਟ ਚੋਂ ਖਰੀਦਦੇ ਆ, ਉਹਦੇ ਤੇ ਨਿਯੰਤਰਣ ਰੱਖਣਾ ਸਰਕਾਰ ਦਾ ਕੰਮ ਹੈ, ਤੇ ਸਰਕਾਰ ਇਹ ਕੰਮ ਚੱਜ ਨਾਲ ਨਹੀਂ ਕਰ ਲਈ। ਕੋਈ ਯੂਨਿਟ ਇਹੋ ਜਿਹੀ ਬਣਾਈ ਜਾਵੇ ਜਿਹੜੀ ਨਕਲੀ ਸਮਾਨ ਜਿਹੜਾ ਬਾਜ਼ਾਰ 'ਚ ਮਿਲਦਾ ਉਹਦੇ ਤੇ ਰੋਕ ਲਾਵੇ। ਇਹ ਸਾਰੀਆਂ ਜਿੰਨੀਆਂ ਵੀ ਮੰਗਾਂ ਨੇ, ਇਹ ਸਾਰੀਆਂ ਸਰਕਾਰਾਂ ਆਮ ਹੀ ਕਰਦੀਆਂ ਨੇ, ਪਰ ਇਹਨਾਂ ਨੂੰ ਆਪਾਂ ਨੂੰ ਯਾਦ ਕਰਾਉਣ ਪੈ ਕਰਾਉਣਾ ਪੈਂਦਾ ਵੀ ਜਿਹੜੇ ਮਾਲ ਮਹਿਕਮੇ ਦੇ ਵਿੱਚ ਅਫਸਰ ਬਹਿੰਦੇ ਨੇ, ਉਹ ਜ਼ਿਮੀਂਦਾਰਾਂ ਦੀ ਲੁੱਟ ਖਸੁੱਟ ਨਾ ਕਰਨ। ਉਹਦੇ ਪਿੱਛੇ ਸੀ ਇੱਕ ਮੰਗ। ਫਿਰ ਜਿੰਨੇ ਪੋਲਿਊਸ਼ਨ ਦੇ ਕੇਸ ਜ਼ਿਮੀਂਦਾਰਾਂ ਤੇ ਦਰਜ ਹੋਏ, ਜਿਹੜੇ ਇਹਨਾਂ ਨੇ ਖਾਤਿਆਂ ਤੇ ਲਾਲ ਐਂਟਰੀਆਂ ਕਰੀਆਂ ਨੇ, ਵੀ ਉਹ ਕੈਂਸਲ ਕਰੀਏ ਜਾਣ। ਦਿੱਲੀ ਸੰਘਰਸ਼ ਦੇ ਹੋਏ ਪਰਚੇ ਕੈਂਸਲ ਕਰੇ ਜਾਣ, ਬਾਕੀ ਸੰਘਰਸ਼ਾਂ 'ਚ ਹੋਏ ਪਰਚੇ ਕੈਂਸਲ ਕਰੇ ਜਾਣ। ਫਿਰ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਵੀ ਜਿੰਨਾ ਇਹਦੇ ਤੇ ਆਪਣੇ ਤੇ ਉਹ ਕੇਸ ਦਰਜ ਨੇ, ਉਹ ਸਾਰੇ ਵਾਪਸ ਲੈ ਕੇ ਆਪਣੇ ਸਾਰੇ ਕੋਰਟਾਂ 'ਚੋਂ ਇਹਨਾਂ ਨੂੰ ਬਰੀ ਕਰਾਇਆ ਜਾਵੇ।
ਹੁਣ ਮੈਂ ਤੁਹਾਨੂੰ ਇਹ ਤਾਂ ਸੀਗੀਆਂ ਆਪਣੀਆਂ ਮੰਗਾਂ, ਜਿੱਥੋਂ ਇਹ ਹਰਕੇ ਵੀ ਇਹਨਾਂ ਨੂੰ ਪਤਾ ਕਿਉਂ ਚੱਲਦਾ, ਉਹਨਾਂ ਨੂੰ ਐ ਨਹੀਂ ਪਤਾ ਵੀ ਹੁਣ ਤਾਂ ਜ਼ਿਮੀਂਦਾਰ ਪੜ੍ਹਿਆ ਲਿਖਿਆ ਜ਼ਿਮੀਂਦਾਰ ਹੈ, ਜਿਹੜੇ ਤਕਰੀਬਨ ਸਾਰੇ ਬੱਚੇ ਆਪਣੇ ਗ੍ਰੈਜੂਏਸ਼ਨ ਕਰ ਚੁੱਕੇ ਨੇ ਤੇ ਵਰਲਡ ਵਾਈਡ ਅਸੀਂ ਜੀਓ ਪੋਲਿਟਿਕਸ ਤੋਂ ਵੀ ਅਵੇਅਰ ਹੈ ਵੀ ਦੁਨੀਆ 'ਚ ਕੀ ਚੱਲ ਰਿਹਾ, ਤੇ ਆਪਾਂ ਨੇ ਦੁਨੀਆ ਦੀ ਮਾਰਕੀਟ 'ਚ ਵੀ ਜੇ ਆਪਣੇ ਪ੍ਰੋਡਕਟ ਲਾਂਚ ਕਰਨੇ ਨੇ ਤਾਂ ਉਹਦੇ ਲਈ।